ਸਾਡੇ 11:15 ਵਜੇ ਸਾਨੂੰ ਫੋਨ ਕਾਲ ਆਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪੰਸਾਫ ਦੇ ਗੋਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਨੂੰ ਫੋਨ ਕਰਤਾ ਬਟਾਲੇੋਂ ਗੱਡੀ 2 ਮਿੰਟ ਚ ਆ ਰਹੀ ਐ ਇੱਥੇ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਜਿਹੜਾ ਖਤਰੇ ਵਾਲਾ ਕੰਮ ਉਹ ਟਲ ਗਿਆ ਅੱਗ ਨੇ ਕਿਸੇ ਦੇ ਘਰ ਆ ਬਾਇਗੀ ਨਹੀਂ ਚੀਜ਼ ਅੱਗ ਨੇ ਗੋਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ ਆ ਕਿਹੜੀ ਕਾਜੀ ਚੀਜ਼ ਹੋਈ ਪਏ ਇੱਥੇ ਲੱਗਿਆ ਇਹ ਫਿਲਹਾਲ ਤੇ ਇਹ ਲੱਕੜ ਤੇ ਕ੍ਰੇਟਾ ਤੇ ਪਲਾਸਟਿਕ ਤੇ ਕ੍ਰੇਟਾ ਇਹ ਇਹਨਾਂ ਨੂੰ ਹਜੇ ਲੱਗੀ ਅੱਗ ਚਲੋ ਅੰਦਰ ਬਚਾਵਾ ਕਣਕ ਕਣਕ ਦਾ ਬਚਾਵਾ ਇਹਦਾ ਹਜੇ ਅੰਦਾਜ਼ਾ ਨਹੀਂ ਲਗਾ ਜਾ ਸਕਦਾ ਇਹ ਹੁਣ ਇਨਸਪੈਕਟਰ ਸਾਹਿਬ ਨੂੰ ਪੁੱਛਣਾ ਵੀ ਕੀ ਹੈ ਨਹੀਂ 70% ਕੰਟਰੋਲ ਪਾ ਲਿਆ ਜੀ 30% ਰਹਿ ਗਿਆ ਇਹ ਗਦਾਮ ਕਣਕ ਅਨਾਜ ਨੂੰ ਜਿਹੜਾ ਅੰਦਰ ਪਿਆ ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ ਚਲੋ ਬਸ ਇੱਕ ਕੰਡਾ ਕੰਡਾ ਲੱਗਦਾ ਹੈ ਬੋਰੀਆਂ ਦਾ ਬਚਾਅ ਬੋਰੀਆਂ ਦਾ ਬਚਾਅ ਤਕਰੀਬਨ ਲੱਗਦਾ ਮੈਨੂੰ ਇਹ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿਦਾਂ ਲੱਗੀ ਆ ਇਹਦਾ ਇਹ ਪਤਾ ਨਹੀਂ ਲੱਗ ਸਕਿਆ ਜਮਾਵਾ ਆਈ ਗਰਦਾਸਪੁਰ ਦਾਣਾ ਮੰਡੀ ਆੜਤ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਸੀ ਤੇ ਦੇਖਿਆ ਦੂਰੋਂ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗਦਾਮਾਂ ਦੇ ਲੇਕਿਨ ਗਦਾਮਾਂ ਦਾ ਬਚਾਅ ਆ ਅੰਦਰ ਬਾਹਰ ਜਿਹੜਾ ਕੁਆੜ ਕੁੜ ਪਿਆਦਾ ਹੈਗਾ ਉਹਦੀ ਨੂੰ ਅੱਗ ਲੱਗੀ ਆ ਅੰਦਰ ਬਚਾਅ ਹੋ ਗਿਆ ਅੱਗ ਕਿਦਾਂ ਲੱਗੀ ਆ ਇਹ ਦੇਖੋਗੇ ਆਪਕੋ ਪਤਾ ਲੱਗੇਗਾ ਜਸਤਰ ਮੌਕੇ ਤੇ ਫਰ ਬਗੜਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗੇ ਭਜਾਉਂਦੇ। ਕਹਿੰਦੇ ਆ ਦੋ ਪਹਿਲਾਂ ਆ ਗਿਆ ਸਾਡੇ ਨੂੰ ਦੇਤੇ ਇੱਕ ਵਾ ਇੱਕ ਦੋ ਪਹਿਲਾਂ ਹੋ ਗਈਆਂ ਮੇਰੇ ਕੋਲ। ਅੱਗ ਤਾਂ ਮਾਦੇ ਆਲੇ ਦੁਆਲੇ ਹੀ ਹੈ ਸਾਰੀ ਆ। ਅੰਦਰ ਬਚਾਅ ਆ। ਬਾਰ ਬਾਰੀ ਹੈ ਸਾਰੀ। ਤੇ ਜਸਵੀਰ ਕੋਰ ਗੜਾਉਣਾ ਪੰਜਾਬ ਦਾ। ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ। ਮੈਨੂੰ ਇੱਥੋਂ ਫੋਨ ਆਇਆ ਕਿ ਇੱਦਾਂ ਅੱਗ ਲੱਗ ਗਈ ਆ। ਐਕਚੁਅਲੀ ਅੱਗ ਲੱਗੀ ਆ ਜਿਹੜਾ ਰੱਗੇ ਨਾਰਸ ਪੇ ਆ ਉਹਨਾਂ ਨੇ ਅੱਗ ਲਾਤੀ ਥੇ। ਤੇ ਇਹਨਾਂ ਨੇ ਕ੍ਰੇਟਾਂ ਨੇ ਅੱਗ ਫੜ ਲਈ ਤੇ ਉਸ ਤੋਂ ਬਾਅਦ ਆਪਾਂ ਫਾਰਗੈਟ ਨੂੰ ਫੋਨ ਕੀਤਾ ਅੱਗੇ ਨੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗੀ ਗੜੋਂ ਨੂੰ ਕ੍ਰੇਟਾਂ ਚ ਕਵਰਾਂ ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਾਂ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਹੈ ਬਾਅਦ ਚ ਪਤਾ ਲੱਗੇਗਾ ਹਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ ਕਿੰਨੇ ਕ੍ਰੇਟਾ ਗਏ ਇੱਥੇ ਦੇ ਘਟੋ ਘਟ ਆਪਣੇ 14000 ਕ੍ਰੇਟ ਪਏ ਆ ਇਹ ਸਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕਿ ਸੜਿਆ ਕਿ ਨਹੀਂ ਕਾਫੀ ਨੁਕਸਾਨ ਹੋ ਗਿਆ ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ ਹੁਣ ਅੱਗੇ ਭਾਈ ਜਾਰੀ ਕਿੰਨੀਆਂ ਗੱਡੀਆਂ ਆਈਆਂ ਇੱਥੇ ਚਾਰ ਗੱਡੀ ਪੰਜਵੀਂ ਗੱਡੀ ਆ ਰਹੀ ਹੈ ਫਰਗ੍ਰੇਡਰ ਦੀ ਚਾਰ ਗੱਡੀਆਂ ਆ ਗਈਆਂ ਅੱਗ ਕਰਨ ਕਰਨ ਕਿਹਾ ਕੇ ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾੜ ਦੇਖੋ ਸਾਡੇ ਸਾਹਮਣੇ ਨਾੜ ਨੂੰ ਅੱਗ ਲਾਈ ਸੀਗੇ ਨੇ ਇੱਕ ਇੱਕ ਕਿਸਾਨ ਨੇ ਲਾਈ ਕਿੱਦਾਂ ਬਰੋਗੇ ਇਹ ਕਿ ਕਿਸਾਨ ਨੇ ਲਾਈ ਹੋਣੀ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਕੀ ਹਨ ਉਹ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਨ੍ਹਾਂ ਨੇ ਅੱਗ ਲਾਈ ਹੈ ਹਾਂ ਕਾਬੂ ਹਜੇ ਤੱਕ ਕਾਬੂ ਪਿਆ